ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH. ਨਗਰ ਪੰਚਾਇਤ ਬਰੀਵਾਲਾ ਦੇ ਪ੍ਰਧਾਨ ਕੇਵਲ ਕ੍ਰਿਸ਼ਨ ਗੋਇਲ ਵੱਲੋਂ ਸਾਂਭਿਆ ਗਿਆ ਚਾਰਜ। ਇਸ ਸਮੇਂ ਉਹਨਾਂ ਵੱਲੋਂ ਕਰਵਾਇਆ ਗਿਆ ਵਿਸ਼ਾਲ ਸਮਾਗਮ। ਇਸ ਸਮਾਗਮ ਦੌਰਾਨ ਵਿਧਾਇਕ ਤੋਂ ਇਲਾਵਾ ਇਲਾਕੇ ਦੇ ਪੰਚ ਸਰਪੰਚਾਂ ਵੱਲੋਂ ਵੀ ਕੀਤੀ ਗਈ ਵੱਡੀ ਸ਼ਮੂਲੀਅਤ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੀ ਸਬ ਤਹਿਸੀਲ ਮੰਡੀ ਬਰੀਵਾਲਾ ਨਗਰ ਪੰਚਾਇਤ ਦੇ ਪ੍ਰਧਾਨ ਕੇਵਲ ਕ੍ਰਿਸ਼ਨ ਗੋਇਲ ਵੱਲੋਂ ਕਰੀਬ ਪੂਰੇ ਡੇਢ ਸਾਲ ਬਾਅਦ ਖਾਲੀ ਪਿਆ ਅਹੁਦਾ ਸੰਭਾਲਿਆ ਅਤੇ ਵਿਸ਼ਾਲ ਸਮਾਗਮ ਵੀ ਬਾਬਾ ਮੋਢਾ ਜੀ ਦੀ ਸਮਾਧ ਤੇ ਕੀਤਾ ਗਿਆ ਅਤੇ ਪਵਿੱਤਰ ਧਾਰਮਿਕ ਮੂਰਤੀਆਂ ਤੋਂ ਹਾਸਲ ਕੀਤਾ ਅਸ਼ੀਰਵਾਦ। ਜ਼ਿਕਰਯੋਗ ਹੈ ਕਿ ਇਸ ਸਮਾਗਮ ਦੌਰਾਨ ਸ਼੍ਰੀ ਮੁਕਤਸਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਜਗਦੀਪ ਸਿੰਘ ਕਾਕਾ ਬਰਾੜ ਇਸ ਸਮਾਗਮ ਵਿੱਚ ਮੁੱਖ ਮਹਿਮਾਨ ਦੇ ਰੂਪ ਵਿੱਚ ਕਾਫਲੇ ਸਮੇਤ ਸ਼ਮੂਲੀਅਤ ਕੀਤੀ। ਇਸ ਤੋਂ ਇਲਾਵਾ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਸਬ ਤਹਿਸੀਲ ਮੰਡੀ ਬਰੀਵਾਲਾ ਇਲਾਕੇ ਦੇ ਦਿਹਾਤੀ ਪੰਚ ਸਰਪੰਚਾਂ ਵੱਲੋਂ ਵੱਡੀ ਗਿਣਤੀ ਵਿੱਚ ਹਾਜ਼ਰੀਆਂ ਭਰੀਆਂ ਗਈਆਂ। ਇਸ ਸਮਾਗਮ ਦੌਰਾਨ ਵਿਧਾਇਕ ਵੱਲੋਂ ਨਗਰ ਪੰਚਾਇਤ ਬਰੀਵਾਲਾ ਦੇ ਨਵੇਂ ਬਣੇ ਕੇਵਲ ਕ੍ਰਿਸ਼ਨ ਗੋਇਲ ਦੇ ਪਰਿਵਾਰ ਅਤੇ ਬਰੀਵਾਲਾ ਵਾਸੀ ਅਤੇ ਪੰਚ ਸਰਪੰਚਾਂ ਨੂੰ ਗੋਇਲ ਦੇ ਪ੍ਰਧਾਨ ਬਣਨ ਤੇ ਦਿੱਤੀਆਂ ਗਈਆਂ ਮੁਬਾਰਕਾਂ ਅਤੇ ਬਰੀਵਾਲਾ ਵਾਸੀਆਂ ਨੂੰ ਵਿਕਾਸ ਕਾਰਜ ਕਰਨ ਵਾਸਤੇ ਸਰਕਾਰੀ ਫੰਡਾਂ ਦੀ ਕੋਈ ਕਮੀ ਨਾ ਆਉਣ ਦਿੱਤੀ ਜਾਣ ਦਾ ਭਰੋਸਾ ਦਿੱਤਾ। ਇਸ ਸਮੇਂ ਦਫ਼ਤਰ ਦਾ ਚਾਰਜ ਸੰਭਾਲਣ ਉਪਰੰਤ ਪੰਜਾਬ ਸਰਕਾਰ ਅਤੇ ਵਿਧਾਇਕ ਦਾ ਪ੍ਰਧਾਨ ਬਣਾਉਣ ਤੇ ਧੰਨਵਾਦ ਕਰਦਿਆਂ ਬਰੀਵਾਲਾ ਵਾਸੀਆਂ ਨੂੰ ਹਰ ਤਰ੍ਹਾਂ ਦੀਆਂ ਸਹੂਲਤਾਂ ਦੇਣ ਦਾ ਵਿਸ਼ਵਾਸ ਦਿੱਤਾ ਗਿਆ। ਇਸ ਸਮੇਂ ਆੜ੍ਹਤੀ ਯੂਨੀਅਨ ਦੇ ਪ੍ਰਧਾਨ ਅਜੇ ਕੁਮਾਰ ਗਰਗ, ਸ਼ੈਲਰ ਯੂਨੀਅਨ ਦੇ ਪ੍ਰਧਾਨ ਜਗਸੀਰ ਸਿੰਘ ਚਰਨਾ, ਨਿੱਕਾ ਸਿੰਘ ਸਰਪੰਚ ਸੱਕਾਂਵਾਲੀ, ਲਛਮਣ ਸਿੰਘ ਝਬੇਲਵਾਲੀ ਅਤੇ ਮਾਰਕੀਟ ਕਮੇਟੀ ਦੇ ਨਵੇਂ ਘੋਸ਼ਿਤ ਕੀਤੇ ਚੇਅਰਮੈਨ ਰਜਿੰਦਰ ਸਿੰਘ ਬਰਾੜ ਮੰਡੀ ਬਰੀਵਾਲਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਲੋਕ ਪਹੁੰਚੇ। ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ।
ਜਗਦੀਪ ਸਿੰਘ ਕਾਕਾ ਬਰਾੜ।
ਬਾਬਾ ਮੋਢਾ ਜੀ ਦੀ ਸਮਾਧ ਤੇ ਇਕੱਤਰ ਹੋਈ ਸਾਧ ਸੰਗਤ ਜੀ, ਸਾਡੇ ਵਿੱਚ ਬਿਰਾਜਮਾਨ ਆਮ ਆਦਮੀ ਪਾਰਟੀ ਦੇ ਜੁਝਾਰੂ ਵਰਕਰ, ਸਾਡਾ ਭਰਾ ਪੱਕਾ ਝਾੜੂ ਵਾਲਾ ਸਤਪਾਲ ਜੀ, ਬਾਊ ਸ਼ੇਖਰ ਕਾਲੜਾ ਜੀ, ਸਾਡੇ ਗੁਆਂਢੀ ਬਾਊ ਅੰਮ੍ਰਿਤਪਾਲ ਜੀ, ਸੱਕਾਂ ਵਾਲੀ ਤੋਂ ਸਰਦਾਰ ਹਰਦੀਪ ਸਿੰਘ ਜੀ, ਵਿੜੰਗਾ ਤੋਂ ਬਾਈ ਸ਼ਮਸ਼ੇਰ ਸਿੰਘ ਜੀ, ਬਾਊ ਕੇਵਲ ਜੀ ਪ੍ਰਧਾਨ ਜੀ, ਸਾਡੇ ਨਵੇਂ ਬਣੇ ਮਾਰਕੀਟ ਕਮੇਟੀ ਦੇ ਚੇਅਰਮੈਨ ਬਾਈ ਹਰਜਿੰਦਰ ਸਿੰਘ ਜੀ, ਰਜਿੰਦਰ ਸਿੰਘ ਜੀ, ਸਾਡੇ ਮੰਡੀ ਦੇ ਆਮ ਆਦਮੀ ਪਾਰਟੀ ਦੇ ਆਗੂ ਬਲਵਿੰਦਰ ਸਿੰਘ ਖਾਲਸਾ ਜੀ, ਔਰ ਸਾਨੂੰ ਅੱਜ ਇਸ ਸਟੇਜ ਤਾਈਂ ਪਹੁੰਚਾਉਣ ਲਈ, ਮੰਡੀ ਦੀ ਕਮੇਟੀ ਬਣਾਉਣ ਵਿੱਚ ਸਭ ਤੋਂ ਵੱਡਾ ਯੋਗਦਾਨ ਦੇਣ ਵਾਲੇ ਬਾਊ ਚਰਨਾ ਜੀ, ਸਾਡੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਸੀਰਾ ਸੀਰਾ ਜੀ ਸਰਪੰਚ ਸਾਹਿਬ, ਸੱਕਾਂਵਾਲੀ ਦੇ ਸਰਪੰਚ ਸਾਹਿਬ। ਪਰ ਮੈਂ ਹੁਣ ਇੱਥੇ ਕਿਹਦਾ ਕਿਹਦਾ ਨਾਂ ਲਵਾਂ? ਮੇਰੇ ਨਾਲ ਆਏ ਸਾਡੇ ਟਰੱਕ ਯੂਨੀਅਨ ਦਾ ਪ੍ਰਧਾਨ ਬਬਲੂ ਜੀ ਬਰਾੜ ਜੀ, ਸੁਖਜਿੰਦਰ ਸਿੰਘ ਜੀ, ਉਹਨਾਂ ਦੇ ਨਾਲ ਪੁੱਟੀਵਾਲਾ ਸਾਹਿਬ, ਮਹੰਤ ਜੀ, ਪੂਨੀਆ ਸਾਹਿਬ, ਸਾਡੇ ਵਿੱਚ ਬੈਠੇ ਕਈ ਉਹ ਸਰਪੰਚ ਸਾਹਿਬਾਨ, ਪੰਮਾ ਨੰਬਰਦਾਰ ਜੀ, ਮੰਡੀ ਦੇ ਉਹ ਸੱਜਣ ਜਿਨ੍ਹਾਂ ਦਾ ਮੈਂ ਜੇ ਲਗਾਤਾਰ ਨਾਮ ਲਵਾਂ, ਜਿਨ੍ਹਾਂ ਦੀ ਸਦਕਾ ਅੱਜ ਮੈਂ ਇੱਥੇ ਸਪੀਚ ਕਰ ਰਿਹਾ, ਜਿਨ੍ਹਾਂ ਦੀ ਸਦਕਾ, ਜਿਨ੍ਹਾਂ ਦੀ ਮਿਹਨਤ ਸਦਕਾ ਇਹ ਮੰਡੀ ਦੇ ਜਿਹੜਾ ਇਲੈਕਸ਼ਨ ਜਿੱਤੇ ਆ। ਇਹ ਕੋਈ ਅਸੀਂ ਕਾਗਜ਼ ਪਾੜ ਕੇ ਇਲੈਕਸ਼ਨ ਨਹੀਂ ਜਿੱਤੇ, ਕਿਸੇ ਪੁਲਿਸ ਦੇ ਆਸਰੇ ਇਲੈਕਸ਼ਨ ਨਹੀਂ ਜਿੱਤੇ। ਅਸੀਂ ਇਹਨਾਂ ਉਹਨਾਂ ਭੌਵਾਂ ਜੀ ਦੇ ਸਾਰੇ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨ ਦੇ ਸਦਕਾ, ਉਹਨਾਂ ਦੇ ਪਿਆਰ ਕਰਨ ਵਾਲੀ ਸੰਗਤ ਦੇ ਸਦਕਾ, ਜਿਹੜੇ ਸਰਪੰਚ ਸਾਹਿਬ ਆਰੀ, ਜਿਹੜੇ ਬਾਹਰੋਂ ਸਾਡੇ ਮੈਂਬਰ ਸਾਹਿਬਾਨ ਆ ਕੇ ਜਿਨ੍ਹਾਂ ਨੇ, ਜਿਵੇਂ ਥਾਂਦੇ ਵਾਲੇ ਦੇ ਸਰਪੰਚ ਸੋਨਾ ਜੀ ਆ, ਬਿੰਦਾ ਜੀ ਹਰੀ ਸੀ, ਸਾਡੇ ਸਰਪੰਚ ਜਸਕਰਨ ਜੀ ਖੜੇ, ਮੈਂ ਉਹਨਾਂ ਨੂੰ ਕਹੂੰਗਾ ਅੱਗੇ ਆ ਜਾਓ, ਬਿੰਦਾ ਜੀ ਅੱਗੇ ਆ ਜਾਓ। ਸਾਰੇ ਉਹ ਸੱਜਣ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਮੰਡੀ ਦੇ ਵਿੱਚ ਰਾਤਾਂ ਜਾਗੀਆਂ ਤੇ ਘਰ ਘਰ ਜਾ ਕੇ ਕੁੰਡਾ ਖੜਕਾਇਆ, ਤੇ ਨਾਲ ਸਾਡੇ ਸਾਰੇ ਐਮਸੀ ਸਾਹਿਬਾਨ ਜਿਹੜੇ ਅੱਜ ਚੁਣੇ ਗਏ ਆ। ਪਰ ਮੈਂ ਸਾਡੇ ਚੋਂ ਜਿਹੜੇ ਐਮਸੀ ਸਾਹਿਬਾਨ ਨਹੀਂ ਚੁਣੇ ਗਏ, ਪਾਰਟੀ ਵੱਲੋਂ ਹਦਾਇਤ ਹੈ ਕਿ ਉਹਨਾਂ ਨੂੰ ਵੀ ਐਮਸੀ ਦੇ ਅਹੁਦੇ ਦੇ ਬਰਾਬਰ ਰੱਖਿਆ ਜਾਵੇ, ਕਿਉਂਕਿ ਲੜਾਈ ਲੜਨਾ ਆਪਣਾ ਕੰਮ ਹੁੰਦਾ ਹੈ। ਸਾਫ਼ ਸੁਥਰੀ ਲੜਾਈ ਲੜੇ, ਕਿਸੇ ਬੂਥ ਤੇ ਕਬਜ਼ਾ ਨਹੀਂ ਹੋਇਆ, ਕਿਸੇ ਵੀ ਥਾਂ ਤੇ ਧੱਕਾ ਨਹੀਂ ਹੋਇਆ। ਔਰ ਮੈਨੂੰ ਇਹ ਤੁਸੀਂ ਦੱਸ ਦਿਓ ਕਿ ਕਿਸੇ ਨੂੰ, ਮੈਂ ਵੀ ਇੱਥੇ ਉਦੋਂ ਪੰਜ ਚਾਰ ਦਿਨ ਲਗਾਤਾਰ ਰਿਹਾ ਹੈ, ਮੇਰਾ ਫੋਨ ਕਿਸੇ ਸ਼ੈਲਰ ਵਾਲੇ ਨੂੰ ਗਿਆ ਵੀ ਤੈਨੂੰ ਤੇਰਾ ਸ਼ੈਲਰ ਬੰਦ ਕਰਾ ਦਿਆਂਗੇ, ਵੋਟਾਂ ਪਾ ਦੇ? ਨਾ ਹੀ ਇਹੋ ਜਿਹੀ ਰਾਜਨੀਤੀ ਕਰਦੇ ਹਾਂ। ਅਸੀਂ ਹੱਥ ਜੋੜ ਕੇ ਵੋਟਾਂ ਮੰਗੀਆਂ, ਲੋਕਾਂ ਨੇ ਸਾਨੂੰ ਮਾਨ ਸਤਿਕਾਰ ਦਿੱਤਾ ਤੇ ਅਸੀਂ ਉਹਨਾਂ ਅੱਗੇ ਸਿਰ ਝੁਕਾਉਂਦੇ।
ਇਹ ਗੱਲ ਕਈ ਗਿਲੇ ਸ਼ਿਕਵੇ ਪਾਰਟੀ ਦੇ ਵਿੱਚ ਹੋ ਜਾਂਦੇ ਆ। ਅਸੀਂ ਪਾਰਟੀ ਦੇ ਉਹਨਾਂ ਵਰਕਰਾਂ ਦਾ ਵੀ ਅੱਜ ਵੱਧ ਸਨਮਾਨ ਕਰਦੇ ਆ ਜਿਨ੍ਹਾਂ ਨੂੰ ਅੱਜ ਸਾਨੂੰ ਪਿੱਛੇ ਕਰਕੇ ਅਹੁਦੇ ਪਾਸੇ ਦੇਣੇ ਪਏ ਆ। ਇਸ ਗੱਲ ਦਾ ਕੋਈ ਰੌਲਾ ਨਹੀਂ। ਸਾਡੇ ਬਰੂ ਵਾਲੇ ਦੇ ਖਾਲਸਾ ਜੀ ਬੈਠੇ ਆ, ਬਾਈ ਸ਼ਮਸ਼ੇਰ ਸਿੰਘ ਜੀ ਵੜਿੰਗ ਬੈਠੇ ਆ। ਮੈਨੂੰ ਕੱਲ ਰਾਤ ਦੀ ਗੱਲ ਹੈ, ਵੜਿੰਗਾਂ ਦੇ ਵਿੱਚ ਇੱਕ ਵਿਆਹ ਤੇ ਮੈਂ ਆਇਆ ਸੀ। ਮੈਨੂੰ ਕੋਈ ਬੰਦਾ ਕਹਿੰਦਾ, ਬਾਈ ਸ਼ਮਸ਼ੇਰ ਸਿੰਘ ਨੇ ਇਹ ਆਖਿਆ ਵੀ ਕਾਕੇ ਬਰਾੜ ਨੂੰ ਇੱਥੇ ਕੌਣ ਜਾਣਦਾ ਸੀ, ਮੈਂ ਹਰੇਕ ਨੂੰ ਮਿਲਾਇਆ। ਉਸ ਬੰਦੇ ਦਾ ਕਹਿਣ ਦਾ ਲਹਿਜਾ ਇਹ ਸੀ ਕਿ ਕਾਕਾ ਬਰਾੜ ਕਹੂਗਾ ਸ਼ਮਸ਼ੇਰ ਦਾ ਕੀ ਹੈ। ਮੈਂ ਇਹ ਹੱਕ ਥਾਪੜ ਕੇ ਇਹ ਗੱਲ ਆਣਾ ਕਿ ਮੈਂ ਬਰੂ ਵਾਲੇ ਚ ਖਾਲਸਾ ਜੀ ਤੇ ਸ਼ਮਸ਼ੇਰ ਸਿੰਘ ਦਾ ਨਾਲ ਵੜਿਆ ਸੀ, ਗਾਂਧੀ ਹਰੀ ਸੀ। ਕਿਉਂਕਿ ਜਿਹੜੇ ਬੰਦੇ ਗੁਣ ਬਣਾ ਦਿੰਦੇ ਆ, ਮਜਬੂਰੀਆਂ ਜ਼ਰੂਰ ਆ ਜਾਂਦੀਆਂ, ਪਾਰਟੀਆਂ ਦੇ ਫੈਸਲੇ ਮੰਨਣੇ ਪੈਂਦੇ ਆ। ਪਰ ਜੇ ਮੈਂ ਕਹਾਂ ਕਿ ਮੈਂ ਇਹਨਾਂ ਤੋਂ ਬਿਨਾਂ ਇੱਥੇ ਕੁਛ ਸੀਗਾ, ਮੈਂ ਕੁਛ ਨਹੀਂ ਸੀਗਾ, ਮੈਨੂੰ ਵਾੜਨ ਵਾਲੇ ਇਹੀ ਸੀਗੇ। ਅੱਜ ਵੀ ਸਾਡੇ ਦਿਲਾਂ 'ਚ ਮਾਨ ਸਤਿਕਾਰ ਓਨਾ ਹੀ ਹੈ, ਕਿਉਂਕਿ ਜਦੋਂ ਵਰਕਰ ਦਾ ਮਾਨ ਸਨਮਾਨ ਖਰਾਬ ਹੁੰਦਾ ਤਾਂ ਲੀਡਰ ਦਾ ਕੋਈ ਮਾਨ ਸਨਮਾਨ ਨਹੀਂ ਰਹਿ ਜਾਂਦਾ। ਅੱਜ ਵੀ ਸਾਡੇ ਦਿਲਾਂ ਦੇ ਵਿੱਚ ਮਾਨ ਸਨਮਾਨ ਓਨਾ ਹੀ ਹੈ। ਜਿੰਨੇ ਵਰਕਰ ਬਰੂ ਵਾਲੇ ਦੇ ਪੁਰਾਣੇ ਸੀ, ਨਵੇਂ ਹੈ, ਮਿਹਨਤ ਕਰਦੇ ਜਿਹੜੇ, ਜਿਨ੍ਹਾਂ ਨੇ ਅੱਜ ਮਿਹਨਤ ਕਰਕੇ ਸਾਨੂੰ ਇਸ ਮਿਊਨਿਸਪਲ ਕਮੇਟੀ ਤੇ ਮੌਕਾ ਦਿੱਤਾ ਹੈ, ਉਹਨਾਂ ਦਾ ਵੀ ਧੰਨਵਾਦ ਕਰਦੇ। ਇਹੀ ਸਾਰੀਆਂ ਗੱਲਾਂ ਕਰਨ ਤੁਹਾਡੇ ਨਾਲ ਸਾਂਝੀਆਂ ਕਰਨ ਆਏ ਸੀ। ਅਸੀਂ ਸਾਰੇ ਅੱਜ ਇੱਕ ਸਟੇਜ ਦੇ ਉੱਤੇ ਇਕੱਠੇ ਹਾਂ। ਸਾਨੂੰ ਸਾਡੀ ਪਾਰਟੀ ਦਾ ਜਿਹੜੇ ਫੈਸਲੇ ਆ ਉਹਦੇ ਤੇ ਕੋਈ ਗਿਲਾ ਸ਼ਿਕਵਾ ਨਹੀਂ, ਪਰ ਜਿਹੜਾ ਮੰਡੀ ਦੇ ਵਿਕਾਸ ਲਈ ਅਸੀਂ ਇਕਜੁੱਟ ਹੋ ਕੇ ਕੰਮ ਕਰਾਂਗੇ। ਹਰੇਕ ਕਿਸਮ ਦਾ ਜਿਹੜਾ ਕੰਮ ਹੈ ਮੰਡੀ ਦੇ ਵਿਕਾਸ ਲਈ ਕਰਾਂਗੇ। ਆਉਣ ਵਾਲੇ, ਮੈਂ ਬਾਹਲੀਆਂ ਗੱਲਾਂ ਨਹੀਂ ਬੋਲ ਕੇ ਦੱਸਦਾ, ਆਉਣ ਵਾਲੇ ਥੋੜੇ ਦਿਨਾਂ ਦੇ ਵਿੱਚ ਤੁਹਾਨੂੰ ਜਿਹੜਾ ਪੀਣ ਵਾਲੇ ਪਾਣੀ ਦਾ ਤੇ ਵਾਟਰ ਦਾ ਜਿਹੜੀ ਸੀਵਰੇਜ ਦਾ ਸਿਸਟਮ ਨੂੰ ਸੈੱਟ ਕਰਕੇ ਦੇਵਾਂਗੇ। ਜਿਹੜਾ ਮੰਡੀ ਦੇ ਵਿੱਚ ਗਲੀਆਂ ਜਿਹੜੀਆਂ ਉਹਨਾਂ ਨੂੰ ਸਹੀ ਤਰੀਕੇ ਨਾਲ ਸੁਚਾਰੂ ਢੰਗ ਨਾਲ ਵਧੀਆ ਬਣਾ ਕੇ ਦੇਵਾਂਗੇ। ਮੰਡੀ ਦੇ ਵਿੱਚ ਰੇਲਵੇ ਦੀ ਲਾਈਨ ਦੇ ਨਾਲ ਇੱਕ ਪਾਰਕ ਵੀ ਬਣਾਵਾਂਗੇ। ਇਹ ਸਾਰੇ ਕੰਮ ਛੇਤੀ ਸ਼ੁਰੂ ਕਰਾ ਕੇ ਜਲਦ ਤੋਂ ਜਲਦ ਪੂਰੇ ਕਰਾਂਗੇ।
ਪ੍ਰਧਾਨ ਜੀ, ਪਹਿਲਾਂ ਤਾਂ ਸਾਡੇ ਚੈਨਲ ਵੱਲੋਂ ਤੁਹਾਡਾ ਅੱਜ ਸਹੁੰ ਚੁੱਕ ਸਮਾਗਮ ਜਿਹੜਾ ਚਾਰਜ ਸੰਭਾਲਿਆ ਹੈ, ਇਹਦੇ ਲਈ ਬਹੁਤ ਬਹੁਤ ਮੁਬਾਰਕਾਂ ਤੇ ਸਵਾਗਤ ਹੈ ਜੀ। ਤੇ ਪ੍ਰਧਾਨ ਜੀ, ਤੁਸੀਂ ਲਗਭਗ ਡੇਢ ਸਾਲ ਬਾਅਦ ਜਿਹੜਾ ਇਸ ਦਫ਼ਤਰ ਦੇ ਜਿਹੜੇ ਪ੍ਰਧਾਨ ਦੇ ਤੌਰ ਤੇ ਚਾਰਜ ਸੰਭਾਲਿਆ ਤੇ ਡੇਢ ਸਾਲ ਤੋਂ ਹੀ ਜਿਹੜੇ ਕੰਮ ਆ ਵਿਕਾਸ ਦੇ ਉਹ ਠੱਪ ਪਏ ਆ, ਜਿਹੜੇ ਕਿ ਗਲੀਆਂ ਨਾਲੀਆਂ ਕੁਛ ਜਿੰਨੇ ਵੀ ਸਹੂਲਤਾਂ ਹੈ, ਤੇ ਅੱਜ ਹੁਣ ਤੁਹਾਨੂੰ ਜ਼ਿੰਮੇਵਾਰੀ ਸੌਂਪੀ ਗਈ ਆ, ਕੀ ਮਹਿਸੂਸ ਕਰਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ
ਜੀ
ਇਹ ਇੰਟਰਵਿਊ ਲੈਣ ਦੀ ਮਾਣ ਬਖਸ਼ਿਆ ਤੇ ਐਮ ਐਲ ਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਸ ਕਮੇਟੀ ਦਾ ਪ੍ਰਧਾਨ ਬਣਾਇਆ ਔਰ ਡੇਢ ਸਾਲ ਤੋਂ ਜਿਹੜੇ ਕਮੇਟੀ ਦੇ ਪ੍ਰਧਾਨਗੀ ਦਾ ਅਹੁਦਾ ਸੀ, ਉਹ ਖਾਲੀ ਸੀ, ਕੋਈ ਕਮੇਟੀ ਨਹੀਂ ਸੀ, ਉਹਦੀ ਚੋਣ ਹੋ ਕੇ ਹੁਣ ਬਣੀ ਆ।
ਜੀ। ਜੀ ਹੂੰ ਹੂੰ ਹਾਂਜੀ ਹੂੰ
ਤੇ ਮੈਂ ਇਹ ਯਕੀਨ ਨਾਲ ਕਹਿਣਾ ਚਾਹੁੰਦਾ ਪਬਲਿਕ ਨੂੰ ਕਿ ਜਿਹੜੇ ਵੀ ਕੰਮ ਬਕਾਇਆ ਰਹਿੰਦੇ ਆ ਵਿਕਾਸ ਦੇ, ਗਲੀਆਂ, ਨਾਲੀਆਂ, ਸੀਵਰੇਜ ਦਾ ਜਾਂ ਹੋਰ ਕੋਈ ਵੀ, ਉਹਨੂੰ ਪਹਿਲ ਦੇ ਆਧਾਰ 'ਤੇ ਸਰਕਾਰ ਦੀ ਮਦਦ ਦੇ ਨਾਲ, ਗ੍ਰਾਂਟ ਦੇ ਨਾਲ ਪੂਰਾ ਕਰਨ ਦੀ ਪੂਰੀ ਪੂਰੀ ਕੋਸ਼ਿਸ਼ ਕੀਤੀ ਜਾਊਗੀ।
ਹੂੰ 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 ਅੱਛਾ, ਇਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇੱਕ ਤਰਫਾ ਜਿਹੜਾ ਵਿਕਾਸ ਕਾਰਜ ਆ ਉਹ ਸ਼ੁਰੂ ਕੀਤੇ ਜਾਣਗੇ?
ਹਾਂ, ਪਾਰਟੀ ਬਾਜੀ ਦਾ ਇਸ ਦੇ ਵਿੱਚ ਕੋਈ ਤਾਲੁਕ ਨਹੀਂ ਜੀ, ਨਾ ਹੀ ਪਾਰਟੀ ਬਾਜੀ ਰੱਖੀ ਜਾਊਗੀ। ਜੋ ਵੀ ਵਿਕਾਸ ਹੋਊਗਾ ਨਗਰ ਦਾ, ਉਹ ਬਿਨਾਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕੀਤਾ ਜਾਊਗਾ।
ਹੂੰ।